ਪਹਿਲੀ ਐਲਬਮ ਸੀ ਜੀ ਉਹਨਾਂ ਦੀ ਇਸ਼ਕ ਦਾ ਊੜਾ ਐੜਾ, ਉਹ ਕੀਤੀ ਸੀ ਬਬਲੂ ਮਹਿੰਦਰਾ ਨੇ। ਫਾਈਨ ਟੋਨ ਨੇ ਜ਼ੋਰ ਬਹੁਤ ਲਾਇਆ ਸੀ ਉਸ ਐਲਬਮ ਤੇ। ਉਸ ਵਕਤ ਚਾਰ ਵੀਡੀਓ ਬਣਾਏ ਸੀ, ਬਟ ਜੋ ਫਾਈਨ ਟੋਨ ਦੀ ਸੋਚ ਮੁਤਾਬਕ ਬਈ, ਕਿਉਂਕਿ ਉਸ ਵਕਤ ਰਜਿੰਦਰ ਭਾਜੀ ਨੂੰ ਸਰਦਾਰ ਕਲਾਕਾਰ ਬਹੁਤ ਪਸੰਦ ਸੀ ਕਿ ਪੱਗ ਬੰਨੀ ਹੋਵੇ ਸੋਹਣੀ, ਮੈਂ ਲਾਂਚ ਕਰਾਂ ਮੁੰਡੇ ਨੂੰ, ਤੇ ਉਹਨਾਂ ਨੂੰ ਬੌਂਡ ਕਰਦੇ ਸੀ ਉਹ। ਤੇ ਉਹਨਾਂ ਦੀ ਸੋਚ ਮੁਤਾਬਕ ਉਹ ਓਨਾ ਬਿਜ਼ਨਸ ਨਹੀਂ ਸੀ ਕਰ ਸਕੇ ਐਲਬਮ ਜਿੰਨਾ ਕੁ ਉਹਨੂੰ ਕਰਨਾ ਚਾਹੀਦਾ ਸੀ। ਉਸ ਵਕਤ ਮੈਂ ਫਾਈਨ ਟੋਨ 'ਚ ਇੱਕ ਜੀ ਐਸ ਪੀਟਰ ਸਿੰਗਰ ਸੀ, ਮੈਂ ਉਹਦੀ ਐਲਬਮ ਕਰ ਚੁੱਕਿਆ ਸੀ ਗੂੜੀਆਂ ਪ੍ਰੀਤਾਂ, ਉਹ ਸੁਪਰ ਹਿੱਟ ਹੋ ਚੁੱਕੀ ਸੀ ਐਲਬਮ, ਸੈਡ ਗਾਣਿਆਂ ਦਾ ਮਾਹੌਲ ਸੀ ਉਦੋਂ। ਤੇ ਉਹਨਾਂ ਨੇ ਮੈਨੂੰ ਕਿਹਾ ਵੀ ਮੇਰੇ ਕੋਲ ਇੱਕ ਕਲਾਕਾਰ ਹੈ ਮੁੰਡਾ ਨਵਾਂ ਆਇਆ, ਹਜੇ ਪਲੱਸ ਟੂ ਕੀਤੀ ਹੈ, ਦਾੜੀ ਮੁੱਛਾਂ ਫੁੱਟੀਆਂ ਹਜੇ, ਬਈ ਆਪਾਂ ਇਹਨੂੰ ਭੰਗੜੇ ਦਾ ਸਟਾਰ ਬਣਾਉਣਾ, ਵੀ ਜੋ ਮਰਜ਼ੀ ਆ, ਵੀ ਸੁਖਪਾਲ ਤੂੰ ਐ ਕਰ, ਵੀ ਇਹਦੀ ਐਲਬਮ ਕਰ। ਦਿਲਜੀਤ ਆਇਆ ਮੇਰੇ ਕੋਲ, ਅਸੀਂ ਮੋਹਾਲੀ ਦੋ ਫੇਸ ਸਟੂਡੀਓ ਮੈਂ ਕੰਮ ਕਰਦਾ ਹੁੰਦਾ ਸੀ, ਤੇ ਉੱਥੇ ਲੈ ਕੇ ਆਏ, ਇਹਨੂੰ ਸੁਣਿਆ ਦਿਲਜੀਤ ਨੂੰ, ਬਹੁਤ ਸ਼ਰਮਾਕਲ ਸੀ ਔਰ ਬਹੁਤ ਹੀ ਜਿਵੇਂ ਕਹੀਦਾ ਨਾ ਵੀ ਬਹੁਤ ਆਗਿਆਕਾਰ ਬੱਚਾ, ਓਬੀਡੀਐਂਟ, ਤੇ ਬਈ ਆਪਣਾ ਕੰਮ ਕਰਨਾ, ਖੂੰਜੇ 'ਚ ਬੈਠ ਜਾਣਾ, ਤੇ ਬਈ ਕਿਸੇ ਗੱਲ 'ਚ ਕੋਈ ਇਨਵੋਲਵਮੈਂਟ ਨਹੀਂ। ਤੇ ਭਾਜੀ ਕਹਿੰਦੇ ਵੀ ਇਹਦੇ ਤੇ ਆਪਾਂ ਕੰਮ ਕਰੀਏ। ਕੁਦਰਤੀ ਉਹਨਾਂ ਦਿਨਾਂ 'ਚ ਮੈਂ ਕੁਲਵਿੰਦਰ ਢਿੱਲੋਂ ਦੀ ਐਲਬਮ ਤੇ ਮੇਰਾ ਕੰਮ ਸ਼ੁਰੂ ਸੀ ਕਾਲਜ, ਕੱਲੀ ਕਿਤੇ ਮਿਲ, ਜਿਹੜਾ ਸੁਪਰ ਹਿੱਟ Song ਹੈ। ਮੈਂ ਇੰਗਲੈਂਡ ਜਾਣਾ ਸੀ, ਅਪ੍ਰੈਲ ਇਹ ਗੱਲ ਹੈਗੀ ਹੈ ਜੀ ਦੋ ਹਜ਼ਾਰ ਤਿੰਨ ਦੀ। ਤੇ ਉਹ ਕਹਿੰਦੇ ਵੀ ਮੈਨੂੰ ਕੁਲਵਿੰਦਰ ਢਿੱਲੋਂ ਦਾ ਮਾਸਟਰ ਦਸ ਦਿਨ ਦੇ ਵਿੱਚ ਵਿੱਚ ਚਾਹੀਦਾ, ਤੇ ਮੈਂ ਜਾ ਰਿਹਾ ਸੀ ਇੰਗਲੈਂਡ। ਮੈਂ ਕਿਹਾ ਜੀ ਹੁਣ ਇੱਕ ਮਾਸਟਰ ਲਈ ਜਾਊਂਗਾ, ਖਰਚਾ ਹੀ ਇੰਨਾ ਪੈ ਜਾਣਾ। ਕਹਿੰਦੇ ਚੱਲ ਦੋ ਕਰ ਲੈ। ਤੇ ਦਿਲਜੀਤ ਦੀ ਨਾਲ ਐਲਬਮ ਅਟੈਚ ਕਰ ਲਈ, ਦਿਲ ਸਾਡੇ ਨਾਲ ਲਾਲਾ ਚੁੱਪ ਕਰਕੇ ਲੋਕਾਂ ਨੂੰ ਬੋਲਣ ਦੇ। ਹਾਲਾਂਕਿ ਉਹ ਰਿਲੀਜ਼ ਆ ਕੇ ਦੋ ਹਜ਼ਾਰ ਤਿੰਨ ਦੇ ਐਂਡ 'ਚ ਹੋਈ, ਦਸੰਬਰ 'ਚ, ਲੇਕਿਨ ਰਿਕਾਰਡਿੰਗ ਇਹ ਆਲਰੇਡੀ ਇਸ ਐਲਬਮ ਦੀ ਦੋ ਹਜ਼ਾਰ ਤਿੰਨ 'ਚ ਹੋ ਗਈ ਸੀ। ਸੋ ਉਹ ਐਲਬਮ ਰਾਤੋਂ ਰਾਤ ਹਿੱਟ ਹੋ ਗਈ, ਦਿਲਜੀਤ ਸੁਪਰਸਟਾਰ ਬਣ ਗਿਆ, ਪ੍ਰੋਗਰਾਮ ਪੈਣੇ ਸ਼ੁਰੂ ਹੋ ਗਏ। ਤੇ ਫਿਰ ਉਸ ਤੋਂ ਬਾਅਦ ਜਿਹੜੀ ਸੈਕੰਡ ਐਲਬਮ ਦਿਲਜੀਤ ਦੀ ਕੀਤੀ ਦੋ ਹਜ਼ਾਰ ਪੰਜ 'ਚ, ਉਹ ਸੀਗੀ ਨੱਚਦੀਆਂ ਅੱਲ੍ਹੜਾਂ ਕੁਆਰੀਆਂ, ਸਮਾਈਲ ਜਿਹੜੀ ਐਲਬਮ ਹੈ, ਉਹ ਅੱਜ ਤੱਕ ਦੀ ਸ਼ਾਇਦ ਪਿਛਲੇ ਜੇ ਮੈਂ ਪੰਦਰਾਂ ਸਾਲ ਦੀ ਗੱਲ ਕਰਾਂ ਇੰਡਸਟਰੀ ਦੀ, ਪੰਦਰਾਂ ਸਾਲ ਦੀ ਇਤਿਹਾਸ ਦੇ ਹਿਸਟਰੀ ਦੇ ਵਿੱਚ ਉਹ ਮਤਲਬ ਸਭ ਤੋਂ ਵੱਧ ਸੋਲੋ ਕੈਸਟ ਵਿਕਣ ਵਾਲੀ ਕੈਸਟ ਸੀ। ਜਿੰਨੀ ਸੀਡੀ ਉਸ ਐਲਬਮ ਦੀ ਵਿਕੀ, ਉਸ ਤੋਂ ਬਾਅਦ ਵਿਕੀ ਦਿਲ ਹੈ ਗੇੜਾ ਬਲਵੀਰ ਬੋਪਾਰਾਏ ਦੀ, ਤੇ ਉਸ ਤੋਂ ਬਾਅਦ ਵਿਕੀ ਸੀ ਹਰਜੀਤ ਹਰਮਨ ਬਾਈ ਦੀ ਟੀ ਸੀਰੀਜ਼ 'ਚ ਐਲਬਮ ਆਈ ਸੀ ਜਿਹੜਾ ਮਿੱਤਰਾਂ ਨਾਮ ਚੱਲਦਾ। ਇਹ ਤਿੰਨ ਐਲਬਮ ਉਸ ਵਕਤ ਟੌਪ ਦੀਆਂ ਸੀ, ਟੌਪ ਜਿਹਨੂੰ ਆਪਾਂ ਕਹਿ ਸਕਦੇ ਵੀ ਉਹ ਦਸ ਲੱਖ ਵਾਲੀ ਕੈਟਾਗਰੀ ਵਾਲੀਆਂ, ਵੀ ਦਸ ਲੱਖ ਸੇਲ ਹੋ ਗਈ ਜੀ ਇਹ ਐਲਬਮ ਦੀ। ਸੋ ਦਿਲਜੀਤ ਦੀ ਉਹ ਜਿਹੜੀ ਦਿਲਜੀਤ ਦੀ ਸੈਕੰਡ ਐਲਬਮ ਸੀ ਸਮਾਈਲ, ਉਹਦੇ ਪੈਰ ਲਾਏ ਹੋਏ ਨੇ ਕਿ ਵੀ ਉਹਦੇ 'ਚ ਅੱਠ ਦੇ ਅੱਠੇ ਗਾਣੇ ਅੱਜ ਤੱਕ ਲੋਕਾਂ ਨੂੰ ਯਾਦ ਹੈ। ਮੁੰਡਿਆਂ ਨੂੰ ਮਾਰੇ ਤੇਰੀ ਸੋਹਣੀ ਸਮਾਈਲ ਨੀ, ਆ ਕੇ ਪੱਗਾਂ ਪੋਚਮੀਆਂ ਵਾਲੇ, ਰਾਈਟ, ਨੱਚਦੀਆਂ ਅੱਲ੍ਹੜਾਂ ਕੁਆਰੀਆਂ, ਤੀਆਂ ਤੇ ਧਰੇਕਾਂ ਹੁੰਦੀਆਂ ਰੌਣਕ ਵਿਹੜੇ ਦੀ, ਮਲਕੀ ਕੀਮਾ, ਰਾਈਟ, ਜਿਹੜਾ ਅੱਜ ਇੰਸਟਾਗ੍ਰਾਮ ਤੇ ਮੈਂ ਦੇਖਦਾ ਰੀਲ ਦੇ ਵਿੱਚ ਇੱਕ ਫਲੂਟ ਵਾਲਾ ਮਿਊਜ਼ਿਕ ਬਹੁਤ ਚੱਲਦਾ ਨਾ, ਉਹ ਬੇਸਿਕਲੀ ਉਹ ਮਲਕੀ ਕੀਮਾ ਦਾ ਆ, ਜਿਹੜਾ ਅੱਜ ਉਹ ਮਿਊਜ਼ਿਕ ਬਹੁਤ ਵਾਇਰਲ ਹੋ ਰਿਹਾ, ਰਾਈਟ। ਤੇ ਉਹ ਸਾਰੇ ਗਾਣੇ ਜਿਹੜੇ ਉਹਨਾਂ ਐਲਬਮਾਂ ਦੇ ਲੋਕਾਂ ਨੂੰ ਪੋਟਿਆਂ ਤੇ ਯਾਦ ਨੇ। ਤੇ ਉਹਦੇ 'ਚ ਮੇਰੀ ਮਿਹਨਤ ਇੰਨੀ ਆ ਕਿ ਮੈਂ ਸਿਰਫ ਆਰਟਿਸਟ ਨੂੰ ਸਟੂਡੀਓ ਇੱਥੇ ਵੋਕਲ ਰਿਕਾਰਡ ਕਰਕੇ, ਸਾਰਾ ਮਟੀਰੀਅਲ ਇਕੱਠਾ ਕਰਕੇ ਮੈਂ ਇੰਗਲੈਂਡ ਚੱਲ ਜਾਂਦਾ ਸੀ ਜਾਂ ਸਪੇਨ ਚੱਲ ਜਾਂਦਾ ਸੀ, ਵੀ ਤਾਂ ਕਿ ਮੈਨੂੰ ਕੋਈ ਡਿਸਟਰਬੈਂਸ ਨਾ ਹੋਵੇ। ਤੇ ਉੱਥੇ ਜਾ ਕੇ ਇੰਨੀ ਭਗਤੀ ਹੁੰਦੀ ਸੀ ਜੀ, ਸਪੇਨ ਦੇ ਵਿੱਚ ਜਿਹੜੇ ਸ਼ਹਿਰ ਮੈਂ ਕੰਮ ਕਰਦਾ ਸੀ, ਉਸ ਸ਼ਹਿਰ ਦੇ ਸੱਠ ਕਿਲੋਮੀਟਰ ਰੇਡੀਅਸ ਦੇ ਵਿੱਚ ਕੋਈ ਇੰਡੀਅਨ ਨਹੀਂ ਸੀ ਹੁੰਦਾ, ਕੋਈ ਇੰਡੀਅਨ ਨਹੀਂ ਸੀ, ਕੋਈ ਇੰਡੀਅਨ ਰੈਸਟੋਰੈਂਟ ਨਹੀਂ ਸੀ। ਪੰਦਰਾਂ ਪੰਦਰਾਂ ਦਿਨ ਉੱਥੇ ਬ੍ਰੈਡਾਂ ਤੇ ਬਟਰ ਜੈਮ ਲਾ ਕੇ ਜਾਂ ਸਪੈਨਿਸ਼ ਫੂਡ ਖਾਣਾ ਜਾਂ ਉਹ ਖਾਣਾ। ਤੇ ਜਿਹੜਾ ਮੇਰਾ ਗੋਰਾ, ਮੇਰਾ ਮੈਂਟਰ, ਮੇਰਾ ਪਾਰਟਨਰ ਪੀਟ ਵੇਅਰ, ਉਹਦੇ ਨਾਲ ਅਸੀਂ ਰਿਕਾਰਡਿੰਗ ਕਰਨੀ ਤੇ ਪੰਦਰਾਂ ਸੋਲ੍ਹਵੇਂ ਦਿਨ ਬਾਅਦ ਮੈਂ ਵਾਪਸ ਮਾਸਟਰ ਲੈ ਕੇ ਵਾਪਸ ਆ ਜਾਣਾ। ਬਈ ਪਰਿਵਾਰ ਨੂੰ ਵੀ ਛੱਡ ਕੇ ਜਾਣਾ, ਕਿ ਵੀ ਇੱਦਾਂ ਹੁੰਦਾ ਸੀ ਕਿ ਵੀ ਨਹੀਂ ਬਈ ਕੰਮ ਹੀ ਕਰਨਾ। ਇਹ ਡੈਡੀਕੇਸ਼ਨ ਜਿਹੜੀ ਲਗਨ ਸੀ, ਇਹ ਇਹਨਾਂ ਐਲਬਮ ਦੇ ਉੱਤੇ ਲੱਗੀ ਹੋਈ ਹੈ।